ਗੁੱਸੇ ਵੀ ਕੱਢ ਲਿਆ ਕਰੂਗਾ ਆਪਣਾ ਉਹ, ਨਹੀਂ ਪੂਰਾ ਇੰਜੋਏ ਕਰਦਾ ਜੇ ਨਾ ਭੇਜ ਹੈ।
ਪੂਰਾ।
ਤੇ ਟਾਈਮ ਮਿੱਤਰੋ 1 ਵੱਜ ਗਿਆ ਦੁਪਹਿਰ ਦਾ ਤੇ ਗੁਰਸ਼ਾਨ ਸਿੰਘ ਆਪਣਾ ਸਕੂਲ ਤੋਂ ਪੜ੍ਹ ਕੇ ਅੱਜ ਟਾਈਮ ਘਰੇ ਆ ਗਿਆ।
ਹੂੰ
ਛੁੱਟੀ ਹੋਈ ਗੁਰਸ਼ਾਨ ਵੀਰ ਨੂੰ ਸਮੇਂ ਦੇ ਨਾਲ ਹੀ।
ਹੂੰ
ਤੇ ਇਹ 'ਚ ਨਾ ਦੋ ਗੱਲਾਂ ਇਫੈਕਟ ਆਉਣੀ ਹੈ। ਇੱਕ ਤਾਂ ਹੁੰਦਾ ਜਦੋਂ ਬੱਚੇ ਸਕੂਲ ਗਏ ਹੋਏ ਆ, ਸਕੂਲ 'ਚ ਪੜ੍ਹ ਪੁੜ੍ਹ ਕੇ ਆਉਣ ਵਧੀਆ ਹਨਾ, ਵੀ ਚਲੋ ਪੜ੍ਹਾਈ ਬਹੁਤ ਜ਼ਿਆਦਾ ਜ਼ਰੂਰੀ ਆ। ਇੱਕ ਡਬਲ ਇਫੈਕਟ ਪਤਾ ਮਿੱਤਰੋ ਕੀ ਆ ਜਿਹੜਾ ਮੈਂ ਆਪ ਫੀਲ ਕਰਦਾ? ਸਾਡਾ ਨਾ ਬਾਹਰ ਪ੍ਰਦੇਸ਼ਾਂ ਵਿੱਚ ਇੱਕ ਚੀਜ਼ ਦੀ ਬਹੁਤ ਪ੍ਰੋਬਲਮ ਆਉਂਦੀ ਆ, ਬੱਚਿਆਂ ਦੇ ਨਾਲ ਟਾਈਮ ਸਪੈਂਡ ਕਰਨ ਨੂੰ ਬਹੁਤ ਘੱਟ ਮਿਲਦਾ ਹੈ। ਤੇ ਜਦੋਂ ਕਦੇ ਇਦਾਂ ਦਾ ਮੇਰਾ ਇੰਸੀਡੈਂਟ ਹੋ ਜਾਂਦਾ ਵੀ ਗੁਰਸ਼ਾਨ ਦੇ ਸਕੂਲ 'ਚ ਕੋਈ ਮੈਡਮ ਨਹੀਂ ਕੋਈ ਮਿਸ ਹੋ ਜਾਂਦੀ ਆ ਜਾਂ ਸ਼ੋਪਰ ਹੋ ਜਾਂਦੀ ਆ ਜਾਂ ਕੋਈ ਵੀ ਇਦਾਂ ਦਾ ਇੰਸੀਡੈਂਟ ਹੋ ਜਾਂਦਾ, ਤਾਂ ਮੈਨੂੰ ਇੱਕ ਪਾਸੇ ਮੰਨ ਲਾ ਵੀ ਖੁਸ਼ੀ ਵੀ ਹੁੰਦੀ ਹੈ ਵੀ ਚਲੋ ਅੱਜ ਗੁਰਸ਼ਾਨ ਟਾਈਮ ਨਾਲ ਘਰ ਆਊਗਾ ਤੇ ਆਪਾਂ ਵੱਧ ਤੋਂ ਵੱਧ ਟਾਈਮ ਸਪੈਂਡ ਕਰਾਂਗੇ ਗੁਰਸ਼ਾਨ ਨਾਲ, ਗੱਲਾਂ ਬਾਤਾਂ ਕਰਾਂਗੇ, ਖੇਡਾਂਗੇ, ਕੁੱਦਾਂਗੇ, ਸਾਰਾ ਦਿਨ ਬਹੁਤ ਵਧੀਆ ਰਹੂਗਾ ਹਨਾ।
ਹੂੰ ਹੂੰ।
ਤੇ ਇਹ ਆਪਣੀ ਮਿੱਤਰੋ ਕੋਟੀ ਆ, ਮੈਂ ਜਿਮ ਤੋਂ ਆਇਆ ਸੀਗਾ, ਆ ਕੇ ਮੈਂ ਤਹਿ ਤੂਹ ਲਾ ਕੇ ਰੱਖ ਦਿੰਦਾ ਚੱਲ ਮਾੜਾ ਮੋਟਾ।
ਫਿਕਸ ਕੋਟੀ ਹੈ।
ਇਹ ਫਿਕਸ ਕੋਟੀ ਹੈ ਮੇਰੀ, ਇਹੀ ਹੁੰਦੀ ਹੈ ਹਮੇਸ਼ਾ। ਤੇ ਇੱਕ ਤੈਨੂੰ ਦੱਸ ਦੇਣਾ ਵੀ ਇਹ ਕੋਟੀ ਦਾ ਪਤਾ ਮਿੱਤਰੋ ਕੀ ਫਾਇਦਾ ਹੈ? ਗੁਰਸ਼ਾਨ ਦੱਸ ਪਹਿਲਾਂ ਕੀ ਫਾਇਦਾ ਕੋਟੀ ਦਾ?
ਇਹ ਨਹੀਂ ਮੈਨੂੰ ਪਤਾ।
ਇਹ ਠੰਡ ਲੱਗਣ ਤੇ ਬਚਾਉਂਦੀ ਆ।
ਉਹ ਤਾਂ ਸਾਰੀ ਕੋਟੀ ਬਚਾਉਂਦੀ ਹੋਈ ਆ।
ਜਿਹੜੀ ਇਹ ਵਾਲੀ ਜੈਕਟ ਆ ਨਾ ਮਿੱਤਰੋ, ਇਹ ਵਾਲੀ ਆਈਡਾਸ ਦੀ, ਇਹ Italy ਵਿੱਚ ਇਸ ਸਾਲ ਲਾਂਚ ਹੋਈ, ਇਸ ਸਾਲ। ਪਰ ਇਹ ਮੇਰੇ ਕੋਲ ਘੱਟੋ ਘੱਟ 10 ਸਾਲ ਪੁਰਾਣੀ ਹੈ, ਕਿਉਂਕਿ ਮੈਂ ਲੱਤੀ ਤੀ ਆ ਸਾਊਥ ਅਫਰੀਕਾ ਦਾ ਇੱਕ ਬੰਦਾ ਸੀਗਾ ਤੇ ਉਹ ਤੋਂ ਲੱਤੀ, ਆਪਾਂ ਕਾਲਾ ਗਾਨਾ ਕਹਿ ਦਿੰਦੇ ਆ, ਉਹਨਾਂ ਤੋਂ ਲੱਤੀ ਸੀਗੀ ਜੈਕਟ ਮੈਂ। ਤੁਸੀਂ ਸਰਚ ਕਰਕੇ ਦੇਖ ਲਿਓ, ਇਹ ਬਿਲਕੁਲ ਲੇਟੈਸਟ ਪੀਸ ਹੈ Italy ਦੇ ਵਿੱਚ ਜਿਹੜਾ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲਦਾ, ਪਰ ਆਪਣੇ ਕੋਲ 10 ਸਾਲ ਪਹਿਲਾਂ ਪਾਇਆ ਸੀ ਆਪਾਂ ਨੇ। ਇਹ ਮੈਂ ਪੱਕਾ ਪਾ ਕੇ ਰੱਖਦਾ ਜਿੰਮ ਜਾਣ ਲੱਗੇ। ਤੇ ਇਹ ਆਪਾਂ ਬਾਅਦ 'ਚ ਤਹਿ ਲਾਵਾਂਗੇ, ਖੁੱਲ ਗਈ ਤਹਿ ਜੀ ਲੱਗੀ ਲਗਾਈ। ਤੇ ਇੱਧਰ ਆਪਣੇ ਰੋਟੀ ਵੀ ਤਿਆਰ ਹੋ ਗਈ, ਬਣ ਕੇ ਆ ਗਈ ਆ। ਅੱਜ ਘਰੇ ਪਤਾ ਖਾਣ ਨੂੰ ਕੀ ਬਣਾਇਆ? ਕੜੀ ਤੇ ਨਾਲ ਚੌਲ ਤੇ ਨਾਲ ਦਹੀਂ ਦੇ ਵਿੱਚ ਬੂੰਦੀ ਪਾਈ ਵੀ ਆ। ਮੈਂ ਕਿਹਾ ਤੈਨੂੰ ਤਾਂ ਨਾ ਜਿਹੜਾ ਫੂਡ ਵਾਲੇ ਹੁੰਦੇ ਆ, ਜਿੱਥੇ ਉਹ ਮੁਕਾਬਲੇ ਚੱਲਦੇ ਹੁੰਦੇ ਆ, ਤੈਨੂੰ ਉੱਥੇ ਜਾਣਾ ਚਾਹੀਦਾ ਨਾ
ਹਾਂਜੀ।
ਫੂਡ ਕੰਪੀਟੀਸ਼ਨ।
ਕਾਹਦੇ 'ਚ?
ਫੂਡ ਕੰਪੀਟੀਸ਼ਨ ਦੇ ਵਿੱਚ। ਹੋਰ ਕੀ। ਆਹ ਦੇਖੋ ਇੱਧਰ ਚੌਲ ਨਾ ਕਿੱਦਾਂ ਐਨ ਕੋਲੀਏ ਬੋਲ ਜੀ ਬਣਾ ਕੇ ਰੱਖੇ ਹੋਏ ਐਨ ਸਟੈਂਡਰਡ ਦੇ ਕਰਕੇ ਨਾ, ਵੀ ਐਨ ਘੈਂਟ ਜੀ ਲੁੱਕ ਦਿੱਤੀ ਵੀ ਆ, ਵੀ ਬੰਦੇ ਦਾ ਖਾਣ ਨੂੰ ਭੁੱਖ ਵੀ ਨਾ ਹੋਵੇ ਤਾਂ ਵੀ ਦਿਲ ਕਰੇ ਵੀ ਯਾਰ what is this, ਏਦਾਂ ਕਰਕੇ।
ਹਾਂਜੀ। ਹਾਂਜੀ। ਹਾਂਜੀ, ਮੈਨੂੰ ਪਤਾ ਤੁਸੀਂ ਚੌਲ ਘੱਟ ਖਾਂਦੇ ਹੋ ਜੀ, ਫਿਰ ਮੈਂ ਐਵੇਂ ਰੱਖ ਦਿੰਦੀ ਹਾਂ, ਚੱਲ ਇਹਨਾਂ ਨੂੰ ਲੱਗਣਗੇ ਵੀ ਥੋੜੇ ਜਿਹੇ ਐ ਵੀ ਖਾ ਲੈਣਗੇ।
ਇਹ ਨਾ ਵੈਸੇ ਨਾ ਥੋੜੇ ਨਹੀਂ ਮਿੱਤਰੋ ਹੈਗੇ, ਇਹ ਕੌਲੀ 'ਚ ਪਾ ਕੇ ਨਾ ਤੁੰਨ ਤੁੰਨ ਕੇ ਕੌਲੀ ਐਨ ਬਣਾ ਕੇ ਗੋਲ ਜੀ, ਫੇਰ ਐਨ ਢੇਰੀ ਕੀਤੀ ਵੀ ਏਦਾਂ ਹੀ। ਤੇ ਬਾਲ ਬਣਾਈ ਹੋਈ ਦੇਖੋ ਕਿੰਨੀ ਲੱਗਦੀ ਵੀ ਘੈਂਟ ਆ ਥਾਲੀ, ਐਨ ਪਰਫੈਕਟ ਥਾਲੀ ਆ। ਆਪਾਂ ਥਾਲੀ ਗੱਲ ਕਰਦੇ ਹਾਂ, ਦੱਸਦਾ ਤੁਹਾਨੂੰ ਮੈਂ। ਕਾਰਬੋਹਾਈਡਰੇਟ ਤੇ ਇਹਦੇ ਵਿੱਚ ਮਿੱਤਰੋ ਕੜੀ ਇਹ, ਤੇ ਵਿੱਚ ਇਹਦੇ ਹੋਰ ਕੀ ਪਾਇਆ ਸੀ ਮੈਂ ਕੜੀ ਦੇ ਵਿੱਚ?
ਦਹੀਂ।
ਇਹਦੇ ਵਿੱਚ ਬਹੁਤ ਸਮਾਨ ਹੈ ਜੀ, ਜਿਵੇਂ ਮੇਥੇ ਹੋ ਗਏ ਸਾਬਤ।
ਨਹੀਂ, ਉਹ ਤਾਂ ਕੜੀ 'ਚ ਬਣਦੀ ਚੱਲ, ਮਤਲਬ ਐਕਸਟਰਾ ਬੜੀ ਬੁੜੀ ਦੇ ਵਿੱਚ ਕੋਈ ਪਾਈ?
ਹਾਂਜੀ। ਹਾਂਜੀ, ਬੜੀਆਂ ਪਾਈਆਂ।
ਬੜੀ ਪਾਈ ਮਿਰਚ ਵਾਸਤੇ।
ਹਾਂਜੀ।
ਤੇ ਕੜੀ ਦੇ ਵਿੱਚ ਮਿੱਤਰੋ ਕੜੀ ਬਣਦੇ ਬੇਸਣ ਦੀ, ਤੇ ਬੇਸਣ ਬਣਦੇ ਛੋਲਿਆਂ ਦੇ, ਤੇ ਵਿੱਚ ਪ੍ਰੋਟੀਨ ਹੈ ਇਹ। ਮਤਲਬ ਕੜੀ ਇੱਕ ਪ੍ਰੋਟੀਨ ਦਾ ਬਹੁਤ ਵਧੀਆ ਸੋਰਸ ਹੈ। ਤੇ ਇੱਧਰ ਆਪਣਾ ਹੋ ਗਿਆ ਯੋਗਰਟ, ਦਹੀਂ ਹੋ ਗਿਆ ਤੇ ਰੋਟੀਆਂ ਹੋ ਗਈਆਂ। ਮਤਲਬ ਇਹ ਥਾਲੀ ਆਪਣੀ ਪੂਰੀ ਐਨ ਕੰਪਲੀਟ ਥਾਲੀ ਆਪਣੀ ਇਹ।
ਅਗਰ ਪਕੌੜਿਆਂ 'ਚ ਵੀ ਪ੍ਰੋਟੀਨ ਹੁੰਦਾ ਹੈ।
ਪਕੌੜੇ ਕਾਰਬੋਹਾਈਡਰੇਟ ਹੁੰਦੇ ਪਕੌੜੇ ਵਿੱਚ,
ਉਹ ਤਲੇ ਜਾਂਦੇ ਆ।
ਉਹ ਵੀ ਬੇਸਣ ਨਾਲ ਹੀ ਤਲੇ ਜਾਂਦੇ ਆ।
ਉਹ ਹੁੰਦੇ ਤਾਂ ਉਹੀ ਆ, ਮਤਲਬ ਪ੍ਰੋਟੀਨ ਆ। ਉਹ ਪ੍ਰੋਟੀਨ ਨੂੰ ਤਰੋੜਿਆ ਮਰੋੜਿਆ ਹੁੰਦਾ, ਪ੍ਰੋਟੀਨ ਨੂੰ
ਹਾਂਜੀ।
ਹੁੰਦਾ ਪ੍ਰੋਟੀਨ ਹੀ ਹੈ, ਇਸ ਕਰਕੇ ਬਣਾਓ।
ਹੁੰਦਾ ਪ੍ਰੋਟੀਨ ਆ। ਇਸ ਕਰਕੇ ਪਕੌੜੇ ਪਾਲਕ ਵਾਲੇ ਖਾਇਆ ਕਰੋ, ਗੋਭੀ ਵਾਲੇ ਖਾਇਆ ਕਰੋ, ਠੀਕ ਹੈ।
ਸਹੀ ਹੈ ਜੀ। ਤੁਸੀਂ ਲੱਸੀ ਪੀਣੀ ਹੈ ਜੀ ਜਾਂ ਪਾਣੀ ਪੀਓਗੇ?
ਤੇ ਲੱਸੀ ਪੀਵਾਂਗੇ ਆਪਾਂ ਅੱਜ। ਅੱਜ ਮਿੱਤਰੋ ਸਾਰਾ ਕੁਝ ਪੀਵਾਂਗੇ। ਦੇਖੋ ਲੱਸੀ ਵਾਹ ਵਾਹ ਹੋਈ ਪਈ ਆ ਹੈ।
ਲੱਸੀ। ਲੱਸੀ।
ਹਾਂ, ਇਹ ਲੱਸੀ ਹੋ ਗਈ।
ਲੱਸੀ।
ਤੇ ਇੱਕ ਹੁੰਦੀ ਲੱਸੀ ਕਰ ਦਿੰਦੇ ਹੁੰਦੇ ਆ ਨਾ, ਅੱਜ ਦਾ ਲੱਸੀ ਆ ਕਿ ਲੱਸੀ ਕਰਤੀ ਹੈ ਨਾ ਅੱਜ ਦਾ।
ਲੱਸੀ। ਹੂੰ।
ਐਦਾਂ ਹੋ ਜਾਂਦਾ। ਤੇ ਹੁਣ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾ ਦਿੰਦਾ ਮੈਂ ਤੁਹਾਨੂੰ। ਇਹ ਹੈਗਾ ਹੈ ਆਚਾਰ, ਪੰਜਾਬ ਪੰਜਾਬੀ ਮਿਕਸਡ ਅਚਾਰ।
ਅਚਾਰ।
ਦੇਖੋ ਤੇ ਭੰਗੜਾ ਭੁੰਗੜਾ ਹੀ ਪੈ ਰਿਹਾ। ਇਹ 'ਚ ਅੰਬ ਦਾ, ਨਿੰਬੂ ਦਾ, ਗਲਗਲ, ਕਈ ਤਰ੍ਹਾਂ ਦੇ ਅਚਾਰ ਹੈ। ITS company ਦਾ ਅਚਾਰ ਹੈ ਇਹ ਵੀ, ਮਤਲਬ ਵੀ ਵਧੀਆ ਹੁੰਦਾ। ਮੈਂ ਨਹੀਂ ਖਾਂਦਾ ਵੈਸੇ।
ਮੈਂ ਖਾਂਦੀ ਹਾਂ ਨਿੰਬੂ ਦਾ ਅਚਾਰ, ਮੈਨੂੰ ਪਸੰਦ ਹੈ ਜੀ।
ਹਾਂ,
ਮੈਂ ਨਿੰਬੂ
ਤੁਸੀਂ ਸਾਰੇ ਹੀ ਖਾਂਦੇ ਆ ਹਨਾ? ਦਵਿੰਦਰ ਬਹੁਤ ਖਾਂਦਾ ਹੈ।
ਵੱਧ ਦਵਿੰਦਰ ਹੀ ਖਾਂਦਾ, ਪਰ ਮੈਂ ਕੱਲਾ ਨਿੰਬੂ ਦਾ, ਇਹਦੇ ਵਿੱਚੋਂ ਸਾਰੇ ਨਿੰਬੂ ਮੈਂ ਹੀ ਮੁਕਾਉਣੇ ਆ, ਬਾਕੀ ਅਚਾਰ ਉਦਾਂ ਹੀ ਪਿਆ ਰਹਿੰਦਾ, ਉਹੀ ਖਾਂਦਾ ਹੈ।
ਦਵਿੰਦਰ ਤਾਂ ਨਾ ਜਦੋਂ ਕੰਮ ਤੋਂ ਆਉਂਦਾ ਹੈ, ਬਸ ਭੱਜਿਆ ਫਿਰਦਾ ਵੀ ਹਾਂ ਦੋ ਰੋਟੀਆਂ ਦੁਪਹਿਰ ਦੀਆਂ ਬਚੀਆਂ ਜਿੱਥੇ ਪਈਆਂ ਮੈਂ ਗਰਮ ਕਰਕੇ ਨਾ ਉੱਪਰ ਰੱਖ ਕੇ ਆਪਣਾ ਅੰਬ ਦਾ ਅਚਾਰ ਉੱਤੇ ਲਾ ਕੇ ਉਹਨੂੰ ਨੂਨ ਨਾਲ ਜਾਂ ਲਾ ਕੇ ਨਾ ਖਤਮ ਕਰਕੇ ਉਹ ਦੋ ਭੂਰਾ ਬਣਾ ਕੇ ਲਪੇਟਦਾ।
ਹਾਂਜੀ।
ਉਹਨੂੰ ਕਾਫੀ ਜ਼ਿਆਦਾ ਸ਼ੌਂਕ ਹੈ ਅਚਾਰ ਦਾ ਹਨਾ।
ਹਾਂਜੀ, ਉਹਨੂੰ ਅਚਾਰ।
ਖਾਈ ਰੋਟੀ ਫਿਰ ਲੈ, ਮੈਂ ਤੁਹਾਨੂੰ ਪ੍ਰਸ਼ਾਦਾ ਪਾਣੀ ਛਕਦੇ ਹਾਂ ਆਪਾਂ। ਉਹ ਤੂੰ ਥੱਲੇ ਕੀ ਕਰਦਾ ਬੈਠਾ ਹੈ? ਪੈਂਤੀ ਕੀ ਕਹਿੰਦੀ? ਪੈਂਤੀ ਪੈਂਤੀ ਕੀ ਕਰਦੀ ਹੈ? ਖੇਡਦੀ ਆ। ਪ੍ਰਸ਼ਾਦਾ ਪਾਣੀ ਮਿੱਤਰੋ ਛਕ ਲਿਆ ਤੇ ਹੁਣ ਆਪਾਂ ਜਾਣਾ ਹੈ ਥੋੜਾ ਸਮਾਨ ਜਾ ਕੇ ਲੈ ਕੇ ਆਉਣਾ ਆਪਣਾ। ਸਿਮਾ ਕੀ ਲੈ ਕੇ ਆਉਣਾ ਮਾਲ ਅੱਜ?
Panther ਦਾ ਲੈ ਕੇ ਆਉਣਾ ਜੀ, ਥੋੜਾ ਜਿਹਾ ਠੰਡ ਹੋਣ ਲੱਗ ਗਈ, ਕੁਛ ਛੋਟਾ ਜਿਹਾ।
ਕਿਉਂ Panther ਆਪਣਾ ਆਹ ਵਾਲੀ ਚੀਜ਼ ਪੈਂਦਾ ਛੋਟੀ ਕੁਦੀ ਚ, ਤੇ ਇਹਦੇ ਵਿੱਚ ਵਿਚਾਰੀ ਵਿੱਚ ਤੁਹਾਨੂੰ ਪਤਾ ਵੀ ਛੋਟੀ ਹੋ ਗਈ ਹੈ ਕੁਛ ਆਪਣਾ ਗੁਸ਼ਾਲ ਕੇ ਕਹਿੰਦਾ Panther ਆਪਣਾ ਥੋੜਾ ਕਿਹਾ ਬੜਾ ਹੋ ਗਿਆ। ਇਸ ਕਰਕੇ ਨਾ ਉਹ ਆਪਾਂ ਲੈ ਕੇ ਆਉਣਾ ਹੈ ਜਿਹਦੇ ਵਿੱਚ ਪੂਰਾ ਸਾਈਜ਼ ਵਿੱਚ ਆ ਜਾਵੇ। ਠੰਡ ਵੀ ਹੋਣ ਲੱਗੀ ਹੁਣ, ਵੈਸੇ ਤਾਂ ਆਪਾਂ ਨੂੰ ਤਾਂ ਘੱਟ ਲੱਗਦੀ ਹੈ, ਪਰ ਫਿਰ ਵੀ ਚਲੋ ਇਹਨਾਂ ਦਾ ਰੱਬ ਦਾ ਜੀਵਨ ਲੱਗਦੀ ਠੰਡ ਹਨਾ, ਦਿਨ ਠੰਡ ਦੇ ਚੱਲਦੇ ਆ। ਤੇ ਚਲੀਏ ਵੀ?
ਹਾਂਜੀ ਹਾਂਜੀ।
ਗੁਰਸ਼ਾਨ ਸਿੰਘ ਜਾਊਗਾ ਨਾਲ ਆਪਣੇ?
ਆਪਾਂ ਤਾਂ ਆਰਾਮ ਨਾਲ ਸੌਣਾ ਹੈ।
ਕਦ ਸੋਣਾ ਕਦ ਆ ਚਲੀਏ?
ਨਹੀਂ, ਜਾਓ, ਮੈਂ ਘੁੰਮਿਆ ਦੂਰ ਤੱਕ ਜਾ ਕੇ ਘੁੰਮਿਆ।
ਹਾਂ ਘੁੰਮਿਆ। ਸਹੀ ਗੱਲ ਹੈ। ਚਲੀਏ ਫਿਰ ਆਪਾਂ ਜਾ ਕੇ।
ਹਾਂਜੀ ਹਾਂਜੀ ਚਲੋ।
ਚੱਲ ਅਸੀਂ ਜਾ ਕੇ ਆਏ, ਠੀਕ ਹੈ। ਆਪਣੇ ਪਾਸੇ ਮਿੱਤਰੋ ਲੱਗ ਹੀ ਜਾਣਾ ਆਪਣੀ ਮਾਰਕੀਟ ਦੇ ਵਿੱਚ, ਨਾਲੇ ਥੋੜੀ ਆਊਟਿੰਗ ਜੀ ਹੋ ਜਾਊਗੀ, ਨਾਲੇ ਆਪਾਂ ਘੁੰਮ ਫਿਰ ਆਵਾਂਗੇ।
ਹਾਂਜੀ, ਨਾਲੇ ਥੋੜਾ ਸਮਾਨ ਹੋਰ।
ਚਾਬੀ ਗੱਡੀ ਕਿੱਥੇ ਹੈ ਆਪਣੀ ਦੀ? ਆ ਲੈ ਫੜਾ ਦੇ ਕਾਰ ਦੀ ਚਾਬੀ। ਚੰਗਾ ਪੁੱਤਰੀ, ਹੁਣ ਰੈਸਟ ਕਰਨੀ ਘਰੇ, ਠੀਕ ਹੈ?
ਓਕੇ। ਹਾਂਜੀ।
ਟੀਵੀ ਨਾ ਬਹੁਤਾ ਦੇਖੀ, ਪੁੱਤ ਬਣ ਗਿਆ ਨਾ। ਓਕੇ, Panther ਮਿਲੀ ਮਾੜਾ, Panther ਦੱਸ ਦੇ ਵੀ ਤੇਰੇ ਵਾਸਤੇ ਚੀਜ਼ ਲੈ ਕੇ ਆਉਣੀ ਅਸੀਂ। ਹੈ ਪੈਂਥੀ, ਤੇਰੇ ਵਾਸਤੇ ਪੁੱਤ ਲੈਣ ਚੱਲਿਆ ਉਹ ਛੋਟੀ ਜੀ ਉਹ ਜੀ ਤੂੰ ਪੈਣਾ ਹੁੰਦਾ ਤੇਰੀ ਬੈਡੀ ਹੈ।
ਜੀ ਪੈਣਾ ਤੂੰ
ਪੈਂਥੀ, ਤੇਰੀ ਬੈਡੀ ਲੈ ਕੇ ਆਉਣੀ ਪੁੱਤੀ। ਹੂੰ
ਚਾਵਲੇ ਫਿਰਦਾ।
ਅੱਜ ਤਾਂ ਬਹੁਤ ਮਸਤ ਹੈ ਵੇ,
ਪੰਗਾ ਤਾਂ ਇਹ ਹੈ ਨਾ ਵੀ,
ਅੱਜ ਤਾਂ ਬਹੁਤ ਮਸਤ ਹੈ ਪੈਂਤੀ। ਹੈ
ਮੈਂ ਕਿਹਾ ਪੰਗਾ ਤਾਂ ਇਹ ਹੈ ਨਾ ਵੀ ਪਸੰਦ ਆ ਜਾਵੇ ਘਰ ਲਿਆਂਦਾ ਹੋਇਆ, ਇਹਦੇ ਵਿੱਚ ਬਿਲਕੁਲ ਨਹੀਂ ਬੈਠਿਆ ਜੀ, ਇਹ ਉਦਾਂ ਹੀ ਪਿਆ ਲਿਆਂਦਾ ਹੋਇਆ।
ਇੱਕ ਦਿਨ ਹੀ ਬੈਠੇ ਵੀ ਨਾ ਅਸਲ ਨਾ ਆ ਉੱਪਰ ਨਾ ਇਹਦਾ ਘਰ ਜਿਹਾ ਬਣਿਆ, ਮੈਨੂੰ ਡਰ ਲੱਗਦਾ ਵੀ ਵਿੱਚ ਕਿਤੇ ਵੜ ਕੇ ਮੈਨੂੰ ਮੈਂ ਕਿਤੇ ਕਿੱਥੇ ਚਲੇ ਜਾਵਾਂ।
ਹਾਂਜੀ
ਉਹਦੇ ਬੈਠਾ ਦੇਖਦੇ ਐ ਤਾਂ ਪਤਾ ਵੀ ਚੀਜ਼ ਮੇਰੀ ਹੈ ਇਹ
ਹਾਂਜੀ।
ਹਨਾ। ਹੁਣ ਆਪਾਂ ਇੱਦਾਂ ਹੀ ਲਾਉਣਾ, ਇਹਦੇ ਨਾਲ ਦਾ ਹੀ ਲਾਉਣਾ ਆਪਾਂ ਨੇ।
ਹਾਂਜੀ, ਇਹਦੇ ਨਾਲ ਦਾ ਹੀ ਲਿਆਉਣਾ।
ਬਸ ਇਹ ਥੋੜਾ ਛੋਟਾ ਸਾਈਡ ਦੇ ਵਿੱਚ, ਉਹ ਸਾਈਜ਼ ਬਣਾ ਵੱਡਾ ਲੈਣਾ ਆਪਾਂ ਨੇ ਹਨਾ।
ਹਾਂਜੀ ਹਾਂਜੀ, ਕਿਉਂਕਿ ਮੈਨੂੰ ਲੱਗਦਾ ਨਾ ਇਹਦੇ ਵਿੱਚ ਫਾਈਬਰ ਹੈ ਜੀ, ਹਨਾ, ਵੀ ਇਹ ਨਿੱਘਾ ਹੁੰਦਾ ਹੋਣਾ ਤਾਂ ਹੀ ਸਰਦੀ ਦੇ ਵਿੱਚ ਨਿੱਘ 'ਚ ਬੈਠਾ ਰਹਿੰਦਾ ਜੀ।
ਲਿਆਉਣਾ ਇਦਾਂ ਹੀ ਆਪਾਂ ਨੇ। ਹਾਂ ਹੋ ਸਕਦਾ। ਹਾਂ ਪੈਂਤੀ ਦੱਸ ਦੇ ਕਹੇ ਲੱਗਣਾ ਪੁੱਤ।
ਲਿਆਓ ਫਿਰ ਛੇਤੀ, ਮੈਂ ਟੀਵੀ ਲਾਉਣਾ ਹੈ।
ਸਤਨਾਮ ਸੱਚਾ ਪਾਤਸ਼ਾਹ, ਸੁੱਖ ਰੱਖੀ ਮੇਰੇ ਦਾਤਿਆ। ਦੇਖੋ ਬਾਹਰ ਦਾ ਮਿੱਤਰੋ ਕਿੱਦਾਂ ਦਾ ਅੱਜ ਮੌਸਮ ਹੈ। ਕੱਪੜੇ ਕੁੱਪੜੇ ਧੋ ਕੇ ਸੁੱਕਣੇ ਪਾਏ ਹੋਏ ਨੇ ਅੱਜ, ਕਿਉਂਕਿ ਜਦੋਂ ਮੌਸਮ ਵਧੀਆ ਹੁੰਦਾ ਹੈ, ਧੁੱਪ ਲੱਗੀ ਹੁੰਦੀ ਬਹੁਤ ਸੋਹਣੀ, ਉਦੋਂ ਬੀਬੀ ਨੂੰ ਲਾਲਚ ਹੋ ਜਾਂਦਾ ਵੀ ਅੱਜ ਕੱਪੜੇ ਕੁੱਪੜੇ ਧੋ ਕੇ ਸੁੱਕਣੇ ਪਾ ਦਈਏ, ਧੁੱਪ ਬਹੁਤ ਵਧੀਆ ਲੱਗੀ ਵੀ ਆ। ਤਾਂ ਕਿੱਡਾ ਕੋਟ ਪਾਈ, ਏਡੇ ਕੋਟ ਦੀ ਲੋੜ ਨਹੀਂ।
ਨਹੀਂ ਜੀ, ਠੰਡ ਤਾਂ ਹੈਗੀ ਉਹ ਹੈ।
ਨਹੀਂ ਠੰਡ ਕਿਤੇ, ਇੰਨਾ ਸੋਹਣਾ ਮੌਸਮ ਲੱਗਿਆ, ਧੁੱਪ ਲੱਗੀ ਬਹੁਤ ਸੋਹਣੀ ਹੈ।
ਨਹੀਂ, ਸਾਰੇ ਲੋਕਾਂ ਨੇ ਪਾਏ ਹੋਏ ਆ ਜੀ ਕੋਟ ਕੋਟੀ।
ਹੈਂ ਲੋਕ ਦੇਖੋ ਦੇਖੀ ਵੱਧ ਪਾਉਂਦੇ ਆ, ਐਡੀ ਲੋੜ ਨਹੀਂ ਵੈਸੇ ਕੋਟ ਕੂਟ ਪਾਉਣ ਦੀ ਹੈਗੀ। ਆਪਾਂ ਨੂੰ ਨਹੀਂ ਮਿੱਤਰੋ ਬਿਲਕੁਲ ਠੰਡ ਲੱਗਦੀ ਹੈਗੀ। ਆਹ ਦੇਖੋ ਇਦਾਂ ਹੀ ਅੱਧੀ ਬਾਂਹ ਦੀ ਸ਼ਰਟ ਪਾਈ ਹੋਈ, ਉੱਪਰ ਜੈਕਟ ਪਾਈ ਵੀ ਆ, ਕਿਉਂ ਨਾ ਮੌਸਮ ਠੰਡ ਦੇ ਵਿੱਚ ਹੀ ਧੁੱਪ ਲੱਗੇ, ਬਹੁਤ ਸੋਹਣਾ ਮੌਸਮ ਹੈ। ਜਿਹੜਾ ਆਪਾਂ ਗਰਮੀ ਦੇ ਵਿੱਚ ਵੀ ਆਪਾਂ ਆਪਣੀ ਗੱਡੀ ਵੀ ਏਸੀ ਲਾਉਂਦੇ ਆ ਨਾ, ਤਾਂ ਆਪਾਂ ਰੱਖਦੇ ਹਾਂ ਟੈਂਪਰੇਚਰ 15 16 ਟੈਂਪਰੇਚਰ ਰੱਖਦੇ ਹੁੰਦੇ ਆ, ਤੇ ਉਹਨਾਂ ਕੁ ਤਾਂ ਹੈਗਾ।
ਹਾਂਜੀ।
ਹੁਣ ਆਪਾਂ ਗਰਮੀ ਉਹਨਾਂ ਵਧਾਉਂਦੇ ਹੁੰਦੇ ਆ, ਹੁਣ ਕੁਦਰਤ ਨੇ ਉਹਨਾਂ ਵਧਾਇਆ ਵਾ, ਹੁਣ ਅਸੀਂ ਕੋਟੀਆਂ ਪਾ ਲਈਏ।
ਹਾਂਜੀ।
It's not fair. ਚੱਲ ਦੇਖੋ, ਚੱਲ ਇੱਧਰੋਂ
ਇਧਰੋਂ ਆ ਲੰਗੜੀ।
ਇੱਕ ਗੱਡੀ ਇੱਧਰੋਂ ਵੀ ਆ ਗਈ,
ਹਾਂਜੀ, ਚੱਲੋ।
ਖਿੱਚਦੀ ਕੰਮ
ਹਾਂਜੀ।
ਚੱਕ। ਇਹੋ ਜਿਹੀ ਧੁੱਪ ਦੇ ਵਿੱਚ ਮੌਸਮ ਦੇ ਵਿੱਚ ਵੈਸੇ ਹੀ ਦਿਲ ਕਰਦਾ ਵੀ ਬੰਦਾ ਕਿਤੇ ਬਾਹਰ ਕਿਤੇ ਘੁੰਮ ਕੇ ਆਵੇ, ਹਨਾ।
ਹਾਂਜੀ, ਤੁਸੀਂ ਫੋਨ ਥੱਲੇ ਰੱਖ ਦਿਓ ਜੀ ਬਸ ਹੁਣ।
ਲਓ ਜੀ ਪਹੁੰਚ ਗਏ ਆਪਾਂ, ਸਿਰਫ ਪੌਣਾ ਕਿਲੋਮੀਟਰ ਹੈ ਇਹ ਵਾਲੀ ਮਾਰਕੀਟ ਆਪਣੇ ਘਰ ਤੋਂ। ਕੋਈ ਘਰ ਦਾ ਸਮਾਨ ਲੈਣਾ, ਕੋਈ ਮੈਟ ਲੈਣਾ, ਕੁਝ ਵੀ ਲੈਣਾ, ਐਵਰੀਥਿੰਗ ਸਮਾਨ ਇੱਥੇ ਮਿਲ ਜਾਂਦਾ ਹੈ, ਐਵਰੀ ਕੁਛ, ਸਾਰਾ ਕੁਛ। ਫਿਰ ਆਪਾਂ ਵੀ ਲੈਣੇ ਕਿਹਦੇ ਨਾਲ ਦਾ ਆਹ ਸਹੀ ਹੈ ਨਾ।
ਹਾਂਜੀ।
ਇਹਨਾਂ ਦੇ ਪਤੂਹੀਆਂ ਲੱਗੀਆਂ, ਪਤੂਹੀਆਂ ਜਿਹੜੀ ਮੈਂ ਪਾਈ ਉਹਦੇ ਨਾਲ ਦੀ ਉਹ ਇਹ ਤਾਂ ਹੈ
ਹਾਂਜੀ।
18 18 ਜੂੜੇ ਸਮਾਨ ਇਹਨਾਂ ਦੇ ਵੀ ਕਾਫੀ ਆ ਗਿਆ ਹੁਣ। ਸਿਆਲ ਵਾਸਤੇ ਆ ਗਏ ਨੇ, ਬੱਚਿਆਂ ਵਾਸਤੇ ਕਿੰਨੇ ਵਧੀਆ ਬੂਟ ਹਨਾ।
ਕਿੰਨੇ ਸੋਹਣੇ ਹਨੇ।
ਹਾਂ
ਕਾਰ ਬਣਾਈ ਹੋਈ ਹੈ ਜੀ।
ਯਾ ਕਾਰ ਕਾਰ ਹੋਈ ਪਈ ਆ, ਇਹਦੇ ਖਰਗੋਸ਼ ਬਣੇ ਹੋਏ।
ਹਾਂਜੀ, ਹੈਗੇ ਬੜੇ ਨਿੱਘੇ ਆ ਜੀ ਵਿੱਚ।
ਗੁਰਸ਼ਾਨ ਲੈ ਕੇ ਦੇਵਾਂਗੇ ਇਹਦੇ ਨਾਲ ਆਪਾਂ ਨਾ। ਆ ਵੀ ਸਿਮਰਨ ਉਹਨਾਂ ਦੀ ਹੈ, ਇਹ ਲੈ ਕੇ ਜਿਵੇਂ ਆਪਾਂ
ਇਹ ਡੌਗੀ ਹਨ ਕਿ ਬਿੱਲੀ?
ਸਾਰਾ ਕੁਝ ਵਿੱਚ ਪਾਈ ਜਾਂਦਾ ਇਹਦੀ। ਇਹ ਟੋਕਰੀ ਆਪਣੀ ਸਿਆਲ ਵਾਸਤੇ ਨਾ।
ਜੇ ਕਿਤੇ ਲੈ ਕੇ ਜਾਣਾ ਹੁੰਦਾ ਹਨਾ।
ਬੈਗ ਪਾ ਕੇ ਉਹ ਕਹਿੰਦੇ ਉਦੋਂ ਕੱਲ ਕਹਿੰਦੀ ਵੀ ਜੀ ਬੈਗ ਚ ਬੜਾ ਸਾਰਾ, ਮੈਨੂੰ ਆਹ ਲੈ ਲੈ, ਨਾਲੇ Panther ਲੈ ਗਈ ਨਾਲ। ਇੱਕ ਪਾਸੇ ਪੈਸੇ, ਇੱਕ ਪਾਸੇ Panther.
ਦੋ ਇੱਕ ਕੰਮਾਂ ਦਾ ਸਰ ਜਾਇਆ ਕਰੂ। ਹਾਂਜੀ। Panther ਨੂੰ ਤਾਂ ਜੇ ਮੈਂ ਇੱਧਰ ਨੂੰ ਵੜ ਲਿਆ, ਉਹਨੇ ਇੱਧਰ ਨੂੰ ਛਾਲ ਮਾਰ ਕੇ ਚੱਲ ਥੱਲੇ।
ਤੇ ਆਪਾਂ ਲੈਣੇ ਨੇ ਮਿੱਤਰੋ ਆਹ ਵਾਲੇ ਸਰਾਣੇ ਜਿਆਦੇ। ਸਮਾਂ ਦੇਖੀ ਇੱਧਰ, ਇਹ ਏਦਾਂ ਹੋਊਗਾ, ਇਹਦੇ ਵਿੱਚ ਆਹ ਰੱਖਿਆ ਜਾਊਗਾ ਏਦਾਂ।
ਅੱਛਾ, ਇਹਦੇ ਵਿੱਚ ਐਵੇਂ ਰੱਖਿਆ ਜਾਏ।
ਇਹ ਇੰਨੇ ਉੱਚੀ ਨਹੀਂ ਬਹਿਣਾ ਉਹਨੇ ਨਾ,
ਨਹੀਂ ਜੀ, ਉਹਦਾ ਪਤਾ ਨਹੀਂ ਹੈਗਾ ਵੀ ਬੈਠੇ ਨਾ ਬੈਠੇ ਹਨਾ।
ਬਹਿ ਵੀ ਸਕਦਾ ਹੈ। ਪਰ ਉਹ ਚਾਹੀਦਾ ਹਨਾ ਲਪਟੂੰ ਜਿਹਾ ਜਿਵੇਂ ਉਹ ਇੱਧਰ,
ਹਾਂਜੀ।
ਉਹਨੂੰ ਏਦਾਂ ਦਾ ਪਸੰਦ ਏਦਾਂ ਦਾ,
ਨਹੀਂ, ਮੈਂ ਤਾਂ ਜੀ ਉਹੋ ਜਿਹਾ ਹੀ ਲਊਂਗੀ ਜਿਹੋ ਜਿਹਾ ਉਹਦੇ ਕੋਲ ਪਹਿਲਾਂ ਨਹੀਂ ਹੈਗਾ।
ਉਹਦੇ ਨਾਲ ਦੀ ਲੈਣਾ।
ਹਾਂਜੀ, ਆ ਦੇਖੋ, ਉਹ ਕੰਬਲ ਵਾਲਾ, ਜਿਵੇਂ ਨਿੱਘਾ ਕੰਬਲ ਹੁੰਦਾ ਹਨਾ।
ਆਹ ਸਹੀ ਲੈ ਲਾ।
ਆਹ ਸਹੀ ਆ ਉਹਦੇ ਲਈ ਹਨਾ।
This is perfect. ਇੱਕ ਆਪਾਂ ਆਹ ਲਿੱਤਾ ਮਿੱਤਰੋ, ਇਹ ਨਾ ਜਿਹੜੀ ਬਿੱਲੀਆਂ ਹੁੰਦੀਆਂ ਨੇ, ਨਹੁੰ ਕੱਟੇ ਵੀ ਜਾਂਦੇ ਹੁੰਦੇ ਆ, ਤੇ ਇਹ ਨਾ ਆਪਣੇ ਨਹੁੰ ਇਦਾਂ ਮਾਰ ਮਾਰ ਕੇ ਇਹ ਆਪਣੇ ਨਹੁੰਆਂ ਨੂੰ ਆਪ ਵੀ ਮਤਲਬ ਰਫ ਕਰਦੇ ਨੇ, ਖਤਮ ਕਰਦੇ ਰਹੋ। ਇਹ ਜ਼ਰੂਰੀ ਹੁੰਦਾ। ਦੇਖੋ ਫੋਟੋ ਬਣਾਈ ਉੱਪਰ। ਇਹ ਸੁਬਾਹ ਉੱਠ ਕੇ ਨਾ ਪੈਂਥ ਦੀ ਆਦਤ ਹੈ, ਸੁਬਾਹ ਉੱਠ ਕੇ ਰੋਜ਼ ਉਹਨੇ ਸਵੇਰੇ ਇੱਕ ਵਾਰ ਐਂ ਗਰ ਗਰ ਕਰਨਾ ਹੀ ਕਰਨਾ। ਜਿਵੇਂ ਨਹੁੰ ਤਿੱਖੇ ਬਹੁਤ ਹੁੰਦੇ ਨੇ ਨਾ, ਕਈ ਵਾਰ ਖਿੱਚ ਕੇ ਵੀ ਮਾਰਦਾ ਜਾਂ ਪਿਆਰ ਚ ਮਾਰਦਾ ਤਾਂ ਉੱਪਰ ਝੀਟਾ ਪਾ ਦਿੰਦਾ। ਇਹਦੇ ਨਾਲ ਫਿਰ ਇਹਨੂੰ ਗੋਲ ਹੋਏ ਨਹੁੰ ਦੀ। ਹੁਣ ਸਾਰਾ ਆਪਣਾ ਗੁੱਸਾ ਇਹਦੇ ਕੱਢ ਲਿਆ ਕਰੂਗਾ ਆਪਣਾ ਉਹ, ਨਹੀਂ ਤਾਂ ਆਪਣਾ ਗੁੱਸਾ ਉਹ ਕਦੇ ਸੋਫੇ ਮਾਰੂਗਾ, ਕਦੇ ਕੁਰਸੀ ਮਾਰੂਗਾ ਉਹ, ਐ ਮਾਰ ਮਾਰ ਕੇ ਨਾ ਸਾਰੇ ਉਹਨੇ ਸੋਫੇ ਕੁਰਸੀਆਂ ਖਰਾਬ ਕਰੇ ਪਏ। ਹੁਣ ਆਪਣਾ ਗੁੱਸਾ ਉਹਨੂੰ ਕਹਿਣਾ ਇਹਦੇ ਕੱਢਣਾ, ਮਤਲਬ ਗੁੱਸਾ ਜਿਹੜਾ ਕੱਢਣਾ ਆਪਣਾ।
ਇੱਕ ਪਾ ਲੈਣੀ ਹੈ ਜੀ ਪਲਾਸਟਿਕ ਦੀ ਕੌਲੀ, ਇੱਕ ਬਲੂ ਪਹਿਲਾਂ ਉਹਦੇ ਕੋਲ ਹੈਗੀ।
ਇੱਕ ਦੋ ਲੈਣੀ ਆ।
ਪਾਣੀ ਵਾਲੀ ਕੌਲੀ ਖਰਾਬ ਹੋ ਗਈ, ਉਹਦੀ ਜਗ੍ਹਾ ਹੀ ਲੈਣੀ ਹੈ ਜੀ।
ਓਕੇ, ਇੱਕ ਆਪਾਂ ਸੈੱਲ ਲਿੱਤੇ ਨੇ ਆਪਣੇ ਪੀਜ਼ੇ ਦੇ ਟਾਈਮ ਪੀਸ ਦੇ ਵਿੱਚ ਪੈਣੇ। ਫਾਈਨਲੀ ਆਹ ਵਾਲਾ ਲੈ ਲਿਆ ਆਪਾਂ ਨੇ, ਵਧੀਆ ਵੀ ਹੈਗਾ ਥੋੜਾ ਜਿਹਾ, ਨਾਲ ਨਰਮ ਵੀ ਹੈ, ਥੋੜਾ ਜਿਹਾ ਮੋਟਾ ਵੀ ਹੈਗਾ ਇਹਦੇ ਨਾਲੋਂ। ਇਹ ਐਂ ਧਿਆਨ ਨਾਲ ਕੱਟਦਾ ਬਾਈ ਹੁਣ ਐਨ।
ਦੇ ਦੇ ਦੇ।
ਆਪਾਂ ਤਾਂ 80 ਸੈਂਟੀਮੀਟਰ ਇਹ। ਇਹ ਆਇਆ 10 ਯੂਰੋ ਤੇ 20 ਸੈਂਟ ਦਾ।
ਇੰਨਾ ਮਹਿੰਗਾ ਜੀ ਇਹ?
ਹੋਰ ਕੀ, ਉਹਦੇ ਜੀ ਹਰੇਕ ਮਿੱਤਰ ਮਹਿੰਗਾਈ ਬਹੁਤ ਹੋ ਰਹੀ ਹਰ ਚੀਜ਼ ਦੇ ਵਿੱਚ। Not easy life in Italy, life is very very tough. No come una volta, ਪਹਿਲਾਂ ਹੀ ਗੱਲਾਂ ਹੋਰ ਸੀਗੀਆਂ। ਚਲੀਏ ਬਸ, ਓਕੇ।
ਹਾਂਜੀ।
ਕੋਈ ਖਾਣਾ ਪੀਣਾ ਤਾਂ ਨਹੀਂ?
ਨਹੀਂ ਜੀ, ਕੁਛ ਨਹੀਂ।
ਕੁਛ ਨਹੀਂ ਖਾਣਾ ਪੀਣਾ?
ਨਹੀਂ ਜੀ।
ਕੜੀ ਚੌਲ ਖਾਦੇ ਹੁਣ ਫੇਰ ਕਿਤੇ ਖਾਣ ਨੂੰ ਦਿਲ ਕਰਦਾ ਕਿਤੇ। ਮੈਨੂੰ ਇਹਨਾਂ ਕੋਲ ਚਾਹ ਦਾ ਪੀਣੇ, ਪਰ ਆਪਾਂ ਹੋਏ ਕਰਦੇ ਘਰ ਜਾ ਕੇ ਸੌਣੇ 2-3 ਘੰਟੇ ਮਿੱਤਰੋ, ਰੈਸਟ ਕਰਾਂਗੇ। 2 ਵੱਜ ਗਏ ਆ, ਫਿਰ ਸ਼ਾਮ ਨੂੰ ਟਾਈਮ ਹਨੇਰਾ ਹੋ ਜਾਂਦਾ ਹੈ, ਫਿਰ ਕੰਮ ਵੀ ਸਟਾਰਟ ਕਰਨਾ। ਅੱਜ ਆਪਣੇ ਕੋਲ ਟੇਬਲ ਵੀ ਹੈਗੀ ਆਪਣੇ, ਅੱਜ ਆਪਣਾ ਸਾਰੇ ਦਾ ਸਾਰਾ ਸਾਲਾ ਬੁੱਕ ਹੈ। 11 ਬੰਦੇ ਦਾ ਇੱਕ ਟੇਬਲ ਬੁੱਕ ਹੈ ਤੇ 10 ਦਾ ਇੱਕ ਟੇਬਲ ਬੁੱਕ ਹੈ। ਆਪਣੇ ਅੰਦਰ ਇੰਨੀ ਕੁ ਜਗ੍ਹਾ ਅੰਦਰ, ਗਰਮੀ 'ਚ ਆਪਣੇ ਕੋਲ 50-55 ਬੰਦੇ ਜਗ੍ਹਾ ਹੈਗੀ ਹੈ, ਬਾਹਰ ਵੀ ਟੇਬਲ ਲਾਈ ਦੀ ਆਪਾਂ। ਸਿਆਲ ਦੇ ਵਿੱਚ ਆਪਣੇ ਕੋਲ ਜਗ੍ਹਾ ਥੋੜ੍ਹੀ ਲਿਮਟਿਡ ਹੈ, ਕੋਈ ਠੰਡ ਹੁੰਦੀ ਹੈ ਅੰਦਰ ਹੀਟਰ ਹੂਟਰ ਲੱਗੇ ਹੁੰਦੇ ਆ। ਤੇ ਇਹ ਮੈਂ ਗੱਲ ਤਾਂ ਕਰਦਾ ਵੀ ਕਈ ਵਾਰ ਆਪਣੇ ਭੈਣ ਭਰਾ ਤੁਸੀਂ ਆਪਣਾ ਵਲੌਗ ਦੇਖਦੇ ਹੋ, ਰੋਮ ਤੋਂ ਦੇਖਦੇ ਹੋ ਜਾਂ ਫਿਰ ਕਿਸੇ ਸਾਈਡ ਤੋਂ ਦੇਖਦੇ ਹੋ ਨਾ, ਕਿ ਤੁਹਾਡਾ ਸਭ ਨੇ ਰੋਮ ਆਉਣ ਦਾ ਦਿਲ ਕੀਤਾ ਵੀ ਆਪਾਂ ਜਾਂ ਬਾਈ ਦੀ ਭੱਠੀ ਦੀ ਪੀਜ਼ਾ ਖਾ ਕੇ ਆਉਣਾ ਜਾ ਕੇ, ਤਾਂ ਤੁਸੀਂ ਪਹਿਲਾਂ ਫੋਨ ਕਰਕੇ ਆਪਾਂ ਟੇਬਲ ਬੁੱਕ ਕਰਾ ਦਿਓ। ਸਿਆਲ ਸਿਆਲ ਦੇ ਵਿੱਚ ਹੁੰਦਾ ਥੋੜ੍ਹਾ ਜਿਹਾ, ਫਿਰ ਤੁਹਾਨੂੰ ਏਦਾਂ ਵੀ ਟੇਬਲ ਆਪਾਂ ਨਿੱਘ 'ਚ ਬੰਦਾ ਲਾ ਦਿੰਦਾ, ਹੀਟਰ ਹੂਟਰ ਲੱਗਿਆ ਹੁੰਦਾ ਹੈ। ਤੇ ਗਰਮੀ 'ਚ ਕੋਈ ਚੱਕਰ ਨਹੀਂ, ਗਰਮੀ ਤਾਂ ਆਪਣੇ ਖੁੱਲ੍ਹਾ ਹੀ ਹੁੰਦਾ ਹੈ। ਗਰਮੀ ਤਾਂ ਜਿੱਥੇ ਮਰਜ਼ੀ ਬੈਠੋ ਐਨ ਬਿੰਦਾਸ ਠੰਡੀ ਹਵਾ ਚੱਲਦੀ ਹੁੰਦੀ ਆ, ਉਦੋਂ ਗੱਲਬਾਤ ਹੋਰ ਹੁੰਦੀ ਆ। ਸਿਆਲ ਥੋੜ੍ਹੀ ਦਿੱਕਤ ਆ ਜਾਂਦੀ ਹੈ। ਤੇ ਆਪਾਂ ਹੁਣ ਚੱਲੀਏ ਘਰ ਜਾ ਕੇ, ਨਾਲੇ ਪੈਂਥਰ ਦੇ ਪੈਂਥਰ ਰਿਐਕਸ਼ਨ ਕਿੱਦਾਂ ਦਾ ਹੁੰਦਾ ਨਾ, ਉਹ ਵੀ ਦੇਖਦਾ ਵਿਚਾਰਾ ਵੀ ਹਾਂ ਬਈ ਆ ਮੇਰੇ ਵਾਸਤੇ ਨਵੀਂ ਚੀਜ਼।
ਹਾਂਜੀ।
ਚਲ ਹੁੰਦਾ ਹੈ, ਫੀਲਿੰਗਸ ਹਰ ਚੀਜ਼ ਦੇ ਵਿੱਚ ਹੁੰਦੀਆਂ ਹੈ। ਇਕੱਲੇ ਆਪਾਂ ਨੂੰ ਵੀ ਇਕੱਲੇ ਇਨਸਾਨ ਦੇ ਵਿੱਚ ਫੀਲਿੰਗਸ ਹੈ ਇਦਾਂ ਨਹੀਂ ਹੈਗਾ ਯਾਰ, ਹਰ ਉਹ ਜੀਵ ਦੇ ਵਿੱਚ ਫੀਲਿੰਗਸ ਹੈ ਜਿਹਦਾ ਦਿਲ ਧੜਕਦਾ ਹੈ। ਲੈ ਵੀ ਦੇਖਦੇ ਆਪਾਂ ਆਪਣੇ ਪੈਂਥਰ ਦੇ ਰਿਐਕਸ਼ਨ ਦੇਖਦੇ ਹਾਂ। ਪੈਂਥੀ, ਇਹ ਕੀ ਹੈ ਭਈਆ? ਇਹ ਚੱਕ ਕੇ ਵਿੱਚ ਨਾ ਬਿਠਾ ਲਈ ਇਹਦੇ, ਜਿਹੜਾ ਆਪਾਂ ਧੱਕਾ ਕਰਦੇ ਇਹਦੇ ਨਾਲ ਫਿਰ ਡਰ ਜਾਂਦਾ ਹੈ ਨਾ।
ਹਾਂਜੀ, ਫਿਰ ਡਰ ਜਾਂਦਾ।
ਪੈਂਦੀ ਪੈਰਾਂ ਦੇ ਕੋਲ ਹੀ। ਪੈਂਥੀ, ਕੀ ਹੈ ਇਹ?
ਕੀ ਹੈ? ਤੇਰਾ ਸਮਾਨ ਆ ਗਿਆ।
ਆ ਵੀ ਤੇਰੀ ਆ, ਇੱਧਰ ਆ, ਆ ਜਾ ਵੀ ਤੇਰੀ ਆ। ਆਏ ਉਰੇ ਆ ਜਾ, ਤੈਨੂੰ ਦਿਖਾਵਾਂ ਕੀ ਹੈ।
ਇਹਨੂੰ ਖੋਲ ਕੇ ਦੇ ਦਿਓ।
ਆ ਦੇ ਪੈਂਥੀ ਆ ਦੇ, ਇਹ ਵੀ ਆਪਕੇ ਲਈ ਹੈ।
ਡਰਦਾ ਡਰਦਾ।
ਇਹ ਪੈਰ ਕਿਸ ਪੁੱਤ ਤੇ ਪੈਰ ਇਹ ਸਾਰੇ ਮੈਂ ਮੁਆਇਨਾ ਕਰੂੰਗਾ, ਮੁਆਇਨਾ।
ਹਾਂਜੀ, ਮੋਇਨਾ ਇਹਨੂੰ ਇੱਥੇ ਰੱਖ ਦੇ।
ਆ ਇਸ ਨੂੰ ਤਰਦੇ ਹਾਂ।
ਏਦਾਂ ਏਦਾਂ ਦੇਖਿਆ, ਇਹ ਟਕ ਟਕ ਟਕ।
ਦੇਖਦੇ ਹਾਂ ਭਲਾ ਕਿਹੜੇ ਚ ਬਹਿੰਦਾ ਹੈ।
ਲੈ ਬਈ, ਉਹ ਇੰਨੀਆਂ ਚੀਜ਼ਾਂ ਆ ਗਈਆਂ ਹਜੇ ਪੈਂਥੀ ਵਾਸਤੇ ਓਏ। ਅਹਾਂ ਅਹਾਂ ਅਹਾਂ, ਲਈ ਪੈਂਤੀ ਦਾ ਚਾਅ ਨਹੀਂ ਚੱਕਿਆ ਜਾਂਦਾ। ਪੈਂਤੀ ਨਵੀਂ ਝੁੱਗੀ ਚ ਪੈ ਗਈ ਆਪਣੀ ਹੈ। ਅੱਛਾ, ਬਹਿ ਕੇ ਚੱਕ ਦੂਆ ਚੱਕ ਦੇ।
ਹਾਂਜੀ।
ਅੱਛਾ, ਚੱਕ ਦੂ, ਚੱਕੀ ਚੁੱਕ ਦੇ। ਹਾਂ, ਬਸ ਸਹੀ ਹੋ ਗਿਆ।
ਸਹੀ ਗੱਲ, ਬਹਿ ਜੂਗਾ ਜੀ ਹੁਣ।
ਹਾਂ, ਇਹ ਚ ਬਹਿ ਜਾਣਾ ਨਹੀਂ ਨਾ ਡਿੱਗੇ।
ਹਾਂਜੀ।
ਠੀਕ ਹੈ ਬਈ, ਗੁੱਡ ਨਾਈਟ ਪੈਂਤੀ, ਗੁੱਡ ਨਾਈਟ।
ਹਾਂ।
ਲੈ ਵੀ ਹੁਣ ਮਿੱਤਰੋ ਸਮਾਂ 10:15 ਹੋ ਗਏ ਨੇ ਤੇ ਆਪਾਂ ਆਪਣੀ ਸ਼ੌਪ ਦਾ ਕੰਮ ਕਰਨ ਨਿਬੇੜਤਾ। ਮਸ਼ੀਨ ਕਬਾਬ ਵਾਲੀ ਆਪਾਂ ਸਾਫ਼ ਕਰ ਰਹੇ ਹਾਂ ਆਪਣੀ, ਕਬਾਬ ਸਾਰਾ ਫਿਨਿਸ਼ ਹੋ ਗਿਆ ਆਪਣਾ, ਠੀਕ ਨਹੀਂ?
ਹਾਂਜੀ।
ਟਾਈਮ ਵਾਲੇ 10:15 ਹੋਏ ਆ, ਅੱਜ ਟਾਈਮ ਤੋਂ ਪਹਿਲਾਂ ਵਿਹਲੇ ਹੋ ਗਏ ਅਸੀਂ, ਕਿਉਂਕਿ ਕੰਮ ਟਾਈਮ ਨਾਲ ਨਿਬੜ ਗਿਆ, ਕਬਾਬ ਪਹਿਲਾਂ ਖਤਮ ਹੋ ਗਿਆ, ਸਾਰੇ ਕੰਮ ਕਾਰ ਨਿਬੜ ਗਏ ਟਾਈਮ ਦੇ ਨਾਲ। ਬਸ ਹੁਣ ਸਫਾਈ ਸ਼ੁਰੂ ਕਰਕੇ 15 ਮਿੰਟ ਤੱਕ ਤੇ ਫਿਰ ਆਪਾਂ ਚੱਲਦੇ ਹਾਂ ਘਰ ਨੂੰ। ਦਾਈ ਨਾ ਮਾਰੋ ਤੇਰੇ ਗੱਲ ਸੁਣੋ,
Vai.
ਤੇ ਕਹਿੰਦਾ ਹੈਲਪ ਕਰਾਂ ਮਾੜੀ ਮੋਟੀ ਹੈ ਹੈ
Prendi, prendi anche. Pure questa. Aspetta, eh.
ਭੇਜਿਆ ਹੈ।
A posto. Posto. Metti fuori, capito, penso io.
ਆਪਾਂ ਹੁਣ ਦੇਖਦੇ ਹਾਂ ਪੈਂਥਰ ਆਪਣਾ ਜਿਹੜਾ ਆਪਾਂ ਲਿਆਂਦਾ ਉਹਦੇ ਵਾਸਤੇ ਕੁਛ ਨਹੀਂ ਤੋਂ ਉਹਦੇ ਚ ਬਹਿੰਦਾ ਤਾਂ ਨਹੀਂ ਬਹਿੰਦਾ ਹੈਗਾ। ਚਲੋ ਪਾਣੀ ਦੀ। ਉਹ ਦੇਖੋ ਮਿੱਤਰੋ ਬੈਠਾ ਹੈ, ਦੇਖੋ ਪੁਰਾਣੇ ਜੀ ਬਹਿੰਦਾ ਹੈਗਾ, ਨਵੇਂ ਜੀ ਬਹਿੰਦਾ ਹੈ। ਆਹ ਦੇਖੋ ਉਹ ਕੋਲ ਪੁਰਾਣਾ ਹੀ ਪਿਆ ਇਹਦੇ ਕੋਲ, ਪਰ ਉਹਦੇ ਪੁਰਾਣੇ ਹੀ ਨਵੇਂ ਬੈਠੇ।
ਹਾਂਜੀ। ਹਾਂਜੀ, ਨਹੀਂ ਜੀ।
ਪੈਂਤੀ ਉੱਠ ਖੜੀ, ਉੱਠ ਖੜੀ ਪੈਂਤੀ ਸਾਡੀ।
ਕੀ ਹੋਏ?
ਇਹ ਜੀ ਕਦ ਨਹੀਂ ਬੈਠੇ ਤੇ ਕੋਲ ਰੱਖਿਆ ਹੋਇਆ ਸੀ। ਨਵੀਆਂ ਚੀਜ਼ਾਂ ਤੈਨੂੰ ਹੀ ਪਸੰਦ ਨੇ ਹੈ। ਨਵੀਆਂ ਚੀਜ਼ਾਂ ਸਾਡੀ ਪੈਂਤੀ ਪਸੰਦ ਹੈ ਪੈਂਤੀ, ਹਨਾ ਬਈ? ਚਲੋ ਚਲੋ, ਨਿੱਘਾ ਤੇ ਗਰਮ ਕਰਿਆ ਉਹਦੇ ਵਿੱਚੋਂ, ਦੇਖੇ ਵਿੱਚੋਂ ਹੈ ਇੱਕਦਮ ਕੰਬਲ ਦੇ ਘੁੰਮਦਾ ਨਿੱਘੇ।
ਅੱਛਾ ਜੀ, ਹਾਂ। ਇਹ ਤਾਂ ਵੈਸੇ ਕੋਲ ਲੱਗ ਜੇ, ਗੁਰਸ਼ਾਨ ਕਹਿੰਦਾ ਮੰਮਾ ਗਰਮ ਪਿਆ ਇਹ।
ਹਾਂ, ਸੇਕ ਮਾਰਦਾ ਪੈਂਤੀ, ਨਿੱਘੀ ਕਰੀ ਵੀ ਹੈ, ਨਿੱਘੀ ਕਰੀ ਵੀ ਹੈ ਪੈਂਤੀ ਨੇ। ਉੱਠਦਾ ਵੀ ਨਹੀਂ ਦੇਖੋ, ਹਨਾ? ਜਿਹੜੀ ਕਹਿਣ ਦਾ ਮਤਲਬ ਪਤਾ ਕੀ ਹੈ ਵੀ ਨਵੀਆਂ ਚੀਜ਼ਾਂ ਦਾ ਹਰ ਚੀਜ਼ ਨੂੰ ਚਾਅ ਹੁੰਦਾ ਹੈ, ਹਰ ਜੀਅ ਨੂੰ ਚਾਅ ਹੁੰਦਾ ਹੈ। ਮਤਲਬ ਜੇ ਇਹ ਨਹੀਂ ਵੀ ਇਕੱਲਾ ਇਨਸਾਨਾਂ ਦੇ ਵਿੱਚ ਹੁੰਦਾ ਹੈ, ਇਹ ਜਾਨਵਰਾਂ ਦੇ ਵਿੱਚ ਵੀ ਦੇਖੋ ਮੇਰੇ ਤੋਂ ਚੀਜ਼ ਹੈਗੀ ਆ। ਤੇ ਦੇਖੋ ਪੈਂਥਰ ਕਿੱਦਾਂ ਨਾ ਉਹ ਛੋਟਾ ਜਿਹਾ ਜਿਹੜਾ ਪੁਰਾਣਾ ਕੋਲ ਬੈਠਾ ਉਹ ਪਿਆ, ਉਹਦੇ ਵਿੱਚ ਨਹੀਂ ਬੈਠਾ, ਨਵੇਂ 'ਚ ਬੈਠਿਆ ਜਿਹੜਾ, ਹਨਾ?
ਹਾਂਜੀ।
ਚਲੋ ਸਭ ਤੋਂ ਬੜੀ ਖੁਸ਼ੀ ਗੱਲ ਇਹ ਵੀ ਉਹ 'ਚ ਬੈਠਣ ਲੱਗ ਗਿਆ, ਨਹੀਂ ਤੇ ਬਹਿੰਦਾ ਨਹੀਂ ਮਿੱਤਰੋ। ਜਿਹੜੇ ਪਹਿਲਾਂ ਦੇਖੇ ਨੀ ਆਪਣਾ ਜਿਹੜਾ ਉਹ ਰੱਖਿਆ ਹੋਇਆ, ਉਹਦੇ ਹੀ ਬੈਠੇ ਨਹੀਂ, ਉਹ ਉੱਦਾਂ ਹੀ ਪਿਆ ਰਹਿ ਗਿਆ ਉਹ। ਤੇ ਆ ਦੇਖੋ ਝਾ ਦੇ। ਹਾਂ ਬੈਂਤੀ, ਅੱਜ ਪੂਰਾ ਇੰਜੋਏ ਕਰਦਾ ਇਹ ਚੀਜ਼ਾਂ ਜੀ ਨਵੀਂ ਤੇ ਪੂਰਾ ਇੰਜੋਏ ਕਰਦਾ ਜਨਾ।
ਪੂਰਾ ਇੰਜੋਏ ਕਰ।
ਕਦੇ ਉਹ ਜਾ ਕੇ ਬਹਿ ਜਾਂਦਾ, ਕਦੇ ਇੱਥੇ ਆ ਕੇ ਪੰਜੇ ਮਾਰ ਲੈਂਦਾ, ਇਦਾਂ ਕਰੀ ਜਾਂਦਾ। ਤੇ ਬਾਕੀ ਮਤਲਬ ਕੁੱਲ ਮਿਲਾ ਕੇ ਬੜਾ ਸੋਹਣਾ ਰਿਹਾ ਅੱਜ ਦਾ ਦਿਨ ਤੇ ਸਾਰਾ ਵਲੌਗ ਤੁਹਾਡੇ ਨਾਲ ਸ਼ੇਅਰ ਕੀਤਾ ਪਰ ਰੋਜ਼ ਦੀ ਤਰ੍ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਅੱਜ ਦਾ ਵਲੌਗ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।